ਇਹ ਤਕਰੀਬਨ 15 ਸਾਲ ਹੋ ਗਏ ਜੀ ਅਸੀਂ ਇਹਨਾਂ ਬੱਚਿਆਂ ਦੀ ਸੇਵਾ, ਨੇਤਰਹੀਨ, ਗੂੰਗੇ ਬੋਲੇ ਬੱਚੇ, ਮੰਦਬੁੱਧੀ ਬੱਚੇ ਔਰ ਬੈੱਡ ਤੇ ਪਏ ਬੱਚੇ, ਸਾਰੇ ਬੱਚਿਆਂ ਦੀ ਅਸੀਂ ਸੇਵਾ ਚਲਾ ਰਹੇ ਹਾਂ ਤਕਰੀਬਨ 15 ਸਾਲ ਤੋਂ।
15 ਸਾਲਾਂ ਤੋਂ।
ਕੋਈ ਵੀ ਗਵਰਨਮੈਂਟ ਤੋਂ 1 ਰੁਪਈਏ ਦੀ ਵੀ ਏਡ ਨਹੀਂ ਹੈ, ਤੁਸੀਂ ਚੈੱਕ ਕਰ ਸਕਦੇ ਹੋ। ਔਰ ਨਾ ਹੀ ਕੋਈ ਬੱਚੇ ਫੀਸ ਦਿੰਦੇ ਹੈ, ਕਿਉਂਕਿ ਜਿਹੜੇ ਵੀ ਬੱਚਿਆਂ ਦੀ ਇੱਥੇ ਸੇਵਾ ਚਲਾਈ ਜਾਂਦੀ ਹੈ, ਬਹੁਤ ਗਰੀਬ ਘਰਾਂ ਦੇ ਵਿਕਲਾਂਗ ਬੱਚੇ ਨੇ।
ਠੀਕ ਹੈ।
ਔਰ ਇਹ ਸਾਨੂੰ ਜੋ ਵੀ ਡੋਨੇਸ਼ਨ ਵਿੱਚ ਆਂਦਾ ਹੈ ਸੇਵਾ, ਅਸੀਂ ਉਹਨਾਂ ਦੇ ਨਾਲ ਇਹਨਾਂ ਦੀ ਸਾਰੀ ਸੇਵਾ ਚਲਾ ਰਹੇ ਹਾਂ। ਸਾਡੇ ਜਿਹੜੇ ਨੇਤਰਹੀਨ ਬੱਚੇ ਨੇ, ਇਹ ਬਹੁਤ ਅੱਛੇ ਸਟੱਡੀ ਕਰਦੇ ਆ। ਕੋਈ ਬੱਚੇ ਸਾਡੇ ਕੁਝ ਪਲੱਸ 1 ਚ ਪੜ੍ਹ ਰਹੇ, ਕੁਝ ਪਲੱਸ 2 ਚ, ਕੋਈ 6th standard ਨਾਲ। ਸਾਰੇ ਸਾਡੇ ਬੱਚੇ ਬਹੁਤ ਇੰਟੈਲੀਜੈਂਟ ਔਰ ਬਹੁਤ ਲਾਇਕ ਨੇ। ਅਸੀਂ ਬੜੀ ਮਿਹਨਤ ਕਰਦੇ ਹਾਂ।
ਮੇਰੇ ਕਹਿਣ ਦਾ ਜੇ ਬਲਾਈਂਡ ਬੰਦੇ ਕਿਸੇ ਸਫੀਅਰ ਤੋਂ ਵੀ ਘੱਟ ਨਹੀਂ ਹੈਗੇ।
ਠੀਕ ਹੈ।
ਕਿਉਂਕਿ ਉਹ ਦੇਖੋ, ਐਡਵੋਕੇਟ ਵੀ ਬਲਾਈਂਡ ਨੇ, ਈਵਨ ਜੱਜਿਸ ਵੀ ਬਲਾਈਂਡ ਹੈਗੇ ਨੇ।
ਠੀਕ ਹੈ।
ਹੈਡਮਿਸਟਰਸ, ਪ੍ਰਿੰਸੀਪਲਸ, DPI ਤੱਕ ਬਲਾਈਂਡ ਬੱਚੇ ਨੇ।
ਠੀਕ ਹੈ।
ਅਗਰ ਆਪਾਂ ਕਹੀਏ ਕਿ ਬਲਾਈਂਡ ਕਿਸੇ ਵੀ ਚੀਜ਼ ਵਿੱਚ ਪਿੱਛੇ ਨੇ, ਬਿਲਕੁਲ ਵੀ ਨਹੀਂ।
ਸਤਿ ਸ਼੍ਰੀ ਅਕਾਲ ਜੀ, Ludhiana Live ਦੇਖ ਰਹੇ ਹੋ ਤੁਸੀਂ ਤੇ ਮੈਂ ਹਰਵਿੰਦਰ ਸਿੰਘ ਢਿੱਲੋਂ। Ludhiana Live ਦੇ ਜ਼ਰੀਏ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਜੋ ਵੀ ਟੈਲੈਂਟ ਹੈਗਾ ਤੁਹਾਡੇ ਸਾਹਮਣੇ ਅਸੀਂ ਉਹ ਪੇਸ਼ ਕਰਦੇ ਰਹੀਏ ਕਿ ਅੱਜ ਜੋ ਵੀ ਅਸੀਂ ਰਿਪੋਰਟ ਤਿਆਰ ਕਰਾਂਗੇ, ਉਹ ਰਿਪੋਰਟ ਦੇਖਣ ਤੋਂ ਬਾਅਦ ਮੈਂ ਯਕੀਨ ਨਾਲ ਕਹਿ ਸਕਦਾ ਕਿ ਜਿਹੜੇ ਲੋਕ ਰੱਬ ਦੇ ਨਾਲ ਵੀ ਸ਼ਿਕਵਾ ਕਰਦੇ ਨੇ ਜਾਂ ਆਪਣੀ ਕਿਸਮਤ ਨੂੰ ਕੋਸਦੇ ਨੇ ਕਿ ਸਾਨੂੰ ਰੱਬ ਨੇ ਦਿੱਤਾ ਕੀ ਹੈ, ਤਾਂ ਅੱਜ ਉਹਨਾਂ ਦੀ ਇਹ ਗਲਤਫਹਿਮੀ ਦੂਰ ਹੋ ਜਾਏਗੀ ਕਿ ਰੱਬ ਨੇ ਉਹਨਾਂ ਨੂੰ ਕੀ ਦਿੱਤਾ ਔਰ ਕੀ ਨਹੀਂ ਦਿੱਤਾ। ਮੇਰੇ ਨਾਲ ਮੌਜੂਦ ਨੇ ਸਾਡੇ ਭੈਣ ਜੀ ਸਤਵੰਤ ਕੌਰ ਜੀ, ਜਿਹੜੇ ਫਾਊਂਡਰ ਮੈਂਬਰ ਨੇ ਏਕ ਜੋਤ ਵਿਕਲਾਂਗ ਸੇਵਾ ਕੇਂਦਰ ਦੇ, ਜਿਨ੍ਹਾਂ ਵੱਲੋਂ 15 ਸਾਲਾਂ ਤੋਂ ਇਹ ਸੇਵਾ ਨਿਭਾਈ ਜਾ ਰਹੀ ਹੈ ਕਿ ਇੱਥੇ ਵਿਕਲਾਂਗ ਔਰ ਜਿਹੜੇ ਬਲਾਈਂਡ ਨੇ, ਅੰਨ੍ਹੇ ਨੇ ਬੱਚੇ ਜਾਂ ਮਹਿਲਾ, ਪੁਰਸ਼, ਉਹਨਾਂ ਦੀ ਜਿਹੜੀ ਇੱਥੇ ਸੇਵਾ ਕੀਤੀ ਜਾਂਦੀ ਹੈ। ਔਰ ਅੱਜ ਅਸੀਂ ਇੱਥੇ ਖਾਸ ਤੌਰ ਤੇ ਇਸ ਲਈ ਪਹੁੰਚੇ ਹਾਂ ਕਿ ਇਹਨਾਂ ਬੱਚਿਆਂ ਨੇ ਜਿਹੜੀਆਂ 1 ਜੂਨ ਨੂੰ ਵੋਟਾਂ ਪੈਣ ਜਾ ਰਹੀਆਂ ਨੇ, ਤਾਂ ਵੋਟ ਦਾ ਅਧਿਕਾਰ ਦਾ, ਵੋਟਾਂ ਦਾ ਕੀ ਮਤਲਬ ਹੈ ਕਿ ਸਾਨੂੰ ਵੋਟ ਕਿਉਂ ਪਾਣੀ ਜ਼ਰੂਰੀ ਹੈ, ਉਸ ਦੇ ਉੱਪਰ ਇੱਕ ਜਿਹੜਾ ਗੀਤ ਵੀ ਤਿਆਰ ਕੀਤਾ ਹੈਗਾ। ਤਾਂ ਸਭ ਤੋਂ ਪਹਿਲਾਂ ਸਵਾਗਤ ਕਰਾਂਗੇ ਭੈਣ ਜੀ ਸਤਵੰਤ ਜੀ ਦਾ। ਸਵਾਗਤ ਹੈ ਜੀ Ludhiana Live ਤੇ।
ਸਤਿ ਸ਼੍ਰੀ ਅਕਾਲ ਜੀ, ਨਮਸਕਾਰ ਜੀ ਸਾਰੇ ਦੇਖਣ ਸੁਣਨ ਵਾਲਿਆਂ ਨੂੰ। ਏਕ ਜੋਤ ਵਿਕਲਾਂਗ ਸੇਵਾ ਕੇਂਦਰ ਦੇ ਸਾਰੇ ਵਿਕਲਾਂਗ ਬੱਚਿਆਂ ਵੱਲੋਂ, ਸਾਰੇ ਸਟਾਫ ਵੱਲੋਂ ਆਪ ਜੀ ਦਾ, ਖਾਸ ਤੌਰ ਤੇ Ludhiana Live ਚੈਨਲ ਦਾ ਅਸੀਂ ਬਹੁਤ ਬਹੁਤ thanks ਕਰਦੇ ਹਾਂ। ਤੁਸੀਂ ਇਹਨਾਂ ਬੱਚਿਆਂ ਦੀ ਕਵਰੇਜ ਲਈ ਆਏ ਹੋ, ਸਾਡਾ ਤੁਹਾਡੇ ਲਈ ਬਹੁਤ ਤਹਿ ਦਿਲੋਂ ਦੋ ਹੱਥ ਜੋੜ ਕੇ ਸਵਾਗਤ ਹੈ ਜੀ।
ਧੰਨਵਾਦ ਜੀ।
ਭੈਣ ਜੀ, ਕਿੰਨੇ ਸਾਲਾਂ ਤੋਂ ਜਿਹੜੀ ਇਹ ਸੇਵਾ ਤੁਹਾਡੇ ਵੱਲੋਂ ਨਿਭਾਈ ਜਾ ਰਹੀ ਹੈ?
ਇਹ ਤਕਰੀਬਨ 15 ਸਾਲ ਹੋ ਗਏ ਜੀ ਅਸੀਂ ਇਹਨਾਂ ਬੱਚਿਆਂ ਦੀ ਸੇਵਾ, ਨੇਤਰਹੀਨ, ਗੂੰਗੇ ਬੋਲੇ ਬੱਚੇ, ਮੰਦਬੁੱਧੀ ਬੱਚੇ ਔਰ ਬੈੱਡ ਤੇ ਪਏ ਬੱਚੇ, ਸਾਰੇ ਬੱਚਿਆਂ ਦੀ ਅਸੀਂ ਸੇਵਾ ਚਲਾ ਰਹੇ ਹਾਂ ਤਕਰੀਬਨ 15 ਸਾਲ ਤੋਂ।
15 ਸਾਲਾਂ ਤੋਂ, ਠੀਕ ਹੈ ਜੀ। ਔਰ ਇਹ ਵਿਕਲਾਂਗ ਕੇਂਦਰ ਜਿਹੜਾ ਹੈਗਾ, ਇਹ ਕਿਹਨਾਂ ਦੀ ਹੈਲਪ ਦੇ ਨਾਲ ਜਿਹੜਾ ਚੱਲਦਾ ਔਰ ਕਿੰਨੇ ਕੁ ਜਿਹੜੇ ਇੱਥੇ ਬੱਚੇ ਬੱਚੀਆਂ ਹੈਗੇ ਆ?
ਇਹ ਹੈਲਪ ਤਾਂ ਜੀ ਸਿਰਫ ਸਾਧ ਸੰਗਤ ਦੀ ਹੈ। ਸਾਨੂੰ ਕੋਈ ਵੀ ਗਵਰਨਮੈਂਟ ਤੋਂ 1 ਰੁਪਈਏ ਦੀ ਵੀ ਏਡ ਨਹੀਂ ਹੈ, ਤੁਸੀਂ ਚੈੱਕ ਕਰ ਸਕਦੇ ਹੋ। ਔਰ ਨਾ ਹੀ ਕੋਈ ਬੱਚੇ ਫੀਸ ਦਿੰਦੇ ਹੈ, ਕਿਉਂਕਿ ਜਿਹੜੇ ਵੀ ਬੱਚਿਆਂ ਦੀ ਇੱਥੇ ਸੇਵਾ ਚਲਾਈ ਜਾਂਦੀ ਹੈ, ਬਹੁਤ ਗਰੀਬ ਘਰਾਂ ਦੇ ਵਿਕਲਾਂਗ ਬੱਚੇ ਨੇ।
ਠੀਕ ਹੈ।
ਔਰ ਇਹ ਸਾਨੂੰ ਜੋ ਵੀ ਡੋਨੇਸ਼ਨ ਵਿੱਚ ਆਉਂਦਾ ਹੈ ਸੇਵਾ, ਅਸੀਂ ਉਹਨਾਂ ਦੇ ਨਾਲ ਇਹਨਾਂ ਦੀ ਸਾਰੀ ਸੇਵਾ ਚਲਾ ਰਹੇ ਹਾਂ। ਤੇ ਤਕਰੀਬਨ ਇੱਥੇ 70 ਕੁ ਮੈਂਬਰ ਵਿਕਲਾਂਗ ਹੈਗੇ ਹੈ, ਜਿਨ੍ਹਾਂ ਦੀ ਦਿਨ ਰਾਤ ਸੇਵਾ ਚੱਲਦੀ ਹੈ।
ਠੀਕ ਹੈ ਜੀ। ਭੈਣ ਜੀ, ਜਦੋਂ ਅਸੀਂ ਆਏ ਤਾਂ ਬੱਚੇ ਬਹੁਤ ਹੀ ਸੁਰੀਲਾ ਗਾ ਰਹੇ ਸੀ ਔਰ ਵਜਾ ਰਹੇ ਸੀ, ਤਾਂ ਇਹ ਕਿਸ ਤਰ੍ਹਾਂ ਇਹਨਾਂ ਨੂੰ ਗਾਣਾ ਵਜਾਣਾ ਜਿਹੜਾ ਕਿਸ ਤਰ੍ਹਾਂ ਸਿਖਾਇਆ ਗਿਆ ਹੈਗਾ?
ਅਸੀਂ ਵੀਰ ਜੀ ਕੋਸ਼ਿਸ਼ ਕਰਦੇ ਹਾਂ ਕਿ ਜਿਹੜੇ ਬੱਚੇ ਚਾਹੇ ਉਹ ਵਿਕਲਾਂਗ ਨੇ, ਪਰ ਉਹ ਜਿਸ ਕਿਸਮ ਦਾ ਕੰਮ ਕਰ ਸਕਦੇ ਹੈ, ਉਹਨਾਂ ਦੇ ਅੰਦਰ ਹਾਂ, ਜਿਹਨੇ ਚ ਉਹਨਾਂ ਦੀ ਰੁਚੀ ਅਸੀਂ ਦੇਖਦੇ ਰਹਿੰਦੇ ਹਾਂ।
ਠੀਕ ਹੈ, ਉਹਨਾਂ ਦੀ ਰੁਚੀ।
ਸਾਡੇ ਕੋਲ ਜਦੋਂ ਛੋਟਾ ਬੱਚਾ ਆਉਂਦਾ ਤਾਂ ਅਸੀਂ ਉਹਨੂੰ ਚੈੱਕ ਕਰਦੇ ਰਹਿੰਦੇ ਕਿ ਇਸ ਬੱਚਾ ਕਿੱਧਰ ਇਹਦੀ ਰੁਚੀ ਹੈ, ਇਹ ਕੀ ਕਰ ਸਕਦਾ। ਕੁਦਰਤ ਨੇ ਜੇ ਇਹਨੂੰ ਕੋਈ ਕਮੀ ਦਿੱਤੀ ਹੈ ਤਾਂ ਕਿਹੜੀ ਚੀਜ਼ ਇਹਨੂੰ ਐਕਸਟਰਾ ਵੀ ਦਿੱਤੀ ਹੈ, ਉਹ ਜਿਹੜੀ ਚੀਜ਼ ਹੈ ਉਹ ਅਸੀਂ ਉਹਦੇ ਅੰਦਰੋਂ ਕੱਢ ਸਕੀਏ ਤੇ ਅਸੀਂ ਉਹਦੇ ਨਾਲ ਉਹਦਾ ਜੀਵਨ ਚਲਾ ਸਕੀਏ। ਕਿਉਂਕਿ ਇੱਕ ਨੇਤਰਹੀਨ ਬੱਚੇ ਜਾਂ ਗੂੰਗੇ ਬੋਲੇ ਜਾਂ ਮੰਦਬੁੱਧੀ ਬੱਚੇ, ਇਹਨਾਂ ਦਾ ਜੀਵਨ ਬੜਾ ਡਿਫੀਕਲਟ ਜੀਵਨ ਹੁੰਦਾ ਆਮ ਇਨਸਾਨ ਦੇ ਨਾਲੋਂ। ਤੇ ਚਲੋ ਜੇ ਕੁਦਰਤ ਨੇ ਇਹਨਾਂ ਨੂੰ ਕੁਝ ਵੀ ਦੇ ਕੇ ਨਵਾਜਿਆ ਹੈ ਤਾਂ ਅਸੀਂ ਉਹਦੇ ਸਹਾਰੇ ਤੇ ਇਹਨਾਂ ਦੀ ਜ਼ਿੰਦਗੀ ਇਹਨਾਂ ਨੂੰ ਜਿਊਣ ਲਈ ਦੇ ਕਾਬਲ ਕਰ ਸਕੀਏ, ਤਾਂ ਕਿ ਇਹ ਅਪਾਹਿਜ ਤਾਂ ਹੈਗੇ ਆ ਪਰ ਮੁਥਾਜ ਨਾ ਰਹਿਣ ਸਾਰੀ ਉਮਰ ਵਾਸਤੇ। ਜਿਹੜੇ ਬੱਚੇ ਬੈੱਡਾਂ ਤੇ ਪਏ ਆ, ਕੋਈ 30 ਸਾਲ ਦਾ, ਕੋਈ 32 ਸਾਲ ਦਾ, ਕੋਈ 35 ਸਾਲ ਦਾ, ਤੇ ਉਹ ਤਾਂ ਚਲੋ ਲਾਚਾਰ ਨੇ। ਉਹ ਨਾ ਕਦੀ ਜਿੱਦਣ ਦੇ ਪੈਦਾ ਹੋਏ ਆ, ਨਾ ਕਦੀ ਉੱਠ ਕੇ ਬੈਠੇ ਆ, ਨਾ ਕਦੀ ਖੜੇ ਹੋਏ ਆ, ਨਾ ਕਦੀ ਚੱਲੇ ਆ, ਨਾ ਕਦੀ ਬੋਲੇ ਆ, ਨਾ ਕਦੀ ਖਾਣਾ ਹੱਥਾਂ ਨਾਲ ਖਾਧਾ, ਨਾ ਕਦੀ ਪੋਟੀ ਸੁਸੂ ਗਏ ਆ। ਬਸ ਇਦਾਂ ਹੀ ਬੋਡੀਜ਼ ਪਈਆਂ, ਜਿਵੇਂ ਜਿਵੇਂ ਜਨਮੇ ਉਵੇਂ ਦੇ ਉਵੇਂ ਹੀ ਮੰਜੇ ਤੇ ਪਏ ਆ। ਮਤਲਬ ਜਿੰਨੇ ਸਵਾਸ ਰੱਬ ਨੇ ਦਿੱਤੇ ਇੱਕ ਮੰਜੇ ਤੇ ਹੀ ਖਤਮ ਹੋ ਜਾਣੇ ਆ, ਦੇਖੋ ਤੁਸੀਂ। ਤਾਂ ਬੜਾ ਔਖਾ ਹੈ ਉਹਨਾਂ ਬੱਚਿਆਂ ਵਾਸਤੇ। ਤੇ ਚਲੋ ਉਹਨਾਂ ਦੀ ਤਾਂ ਸੇਵਾ ਹੈ, ਬਾਕੀ ਜਿਹੜੇ ਬੱਚੇ, ਜਿਹੜੇ ਮੰਦਬੁੱਧੀ ਬੱਚੇ ਕੋਈ ਕੰਮ ਕਰ ਸਕਦੇ ਆ ਜਾਂ ਕੁਝ ਸਿੱਖ ਸਕਦੇ ਆ ਜਾਂ ਕੁਝ ਪੜ੍ਹ ਸਕਦੇ ਆ, ਸਾਡੇ ਜਿਹੜੇ ਨੇਤਰਹੀਨ ਬੱਚੇ ਨੇ ਇਹ ਬਹੁਤ ਅੱਛੇ ਸਟੱਡੀ ਕਰਦੇ ਆ। ਕੋਈ ਬੱਚੇ ਸਾਡੇ ਕੁਝ ਪਲੱਸ 1 ਚ ਪੜ੍ਹ ਰਹੇ, ਕੁਝ ਪਲੱਸ 2 ਚ, ਕੋਈ 6th standard ਚ। ਸਾਡੇ ਇੱਧਰ ਆ ਮੈਡਮ ਬੈਠੇ ਨੇ, ਇਹ ਨੇਤਰਹੀਨ ਬੱਚਿਆਂ ਨੂੰ ਇਹ ਆਪ ਵੀ ਗਵਰਨਮੈਂਟ ਜੌਬ ਤੋਂ ਰਿਟਾਇਰ ਹੋਏ ਆ। ਇਹਨਾਂ ਦੇ ਅੰਡਰ ਦੋ ਗਵਰਨਮੈਂਟ ਸਕੂਲ ਸੀਗੇ।
ਸੋ ਅਸੀਂ ਦੇਖਦੇ ਹਾਂ ਕਿ ਜਿਹੜੇ ਪਿੱਛੇ ਗੂੰਗੇ ਬੋਲੇ ਬੱਚੇ ਬੈਠੇ ਹੈ, ਉਹ ਵੀ ਬਹੁਤ ਪੜ੍ਹਦੇ ਆ ਲਗਨ ਦੇ ਨਾਲ। ਸਾਰੇ ਸਾਡੇ ਬੱਚੇ ਬਹੁਤ ਇੰਟੈਲੀਜੈਂਟ ਔਰ ਬਹੁਤ ਲਾਇਕ ਨੇ। ਅਸੀਂ ਬੜੀ ਮਿਹਨਤ ਕਰਦੇ ਹਾਂ ਤੇ ਮੋਰ ਓਵਰ ਤੁਸੀਂ ਦੇਖਿਆ ਕਿ ਹੁਣ ਕਿੰਨਾ ਅੱਛਾ ਸੰਗੀਤ ਬੱਚੇ ਜਿਹੜੇ ਹੈ, ਸੰਗੀਤ ਇਹ ਬੱਚੇ ਮਤਲਬ ਕਿ ਸਿੱਖਦੇ ਹੈ ਔਰ ਗਾਉਂਦੇ ਹੈ। ਤੇ ਇਹਨਾਂ ਨੂੰ ਅਸੀਂ ਕੋਸ਼ਿਸ਼ ਕਰਦੇ ਹਾਂ ਵੀ ਜਿੰਨਾ ਅਸੀਂ ਇਹਨਾਂ ਨੂੰ ਅੱਛੇ ਸੰਗੀਤ ਸਿਖਾ ਸਕੀਏ, ਉਹ ਵੀ ਸਿਖਾਉਂਦੇ ਹਾਂ। ਨੇਤਰਹੀਨ ਬੱਚੇ ਕੰਪਿਊਟਰ ਵੀ ਸਿੱਖਦੇ ਹੈ, ਪੜ੍ਹਾਈ ਵੀ ਕਰਦੇ ਹੈ।
ਠੀਕ ਹੈ,
ਸੋ ਮਤਲਬ ਅਸੀਂ ਆਪਣੇ ਵੱਲੋਂ ਜਿੰਨੀ ਸਾਡੇ ਕੋਲ ਦਿਨ ਰਾਤ ਕੋਸ਼ਿਸ਼ ਹੁੰਦੀ, ਅਸੀਂ ਕਰਦੇ ਰਹਿੰਦੇ ਹਾਂ ਵੀ ਇਹਨਾਂ ਦਾ ਜੀਵਨ ਅੱਛਾ ਬਣਾ ਸਕੀਏ।
ਠੀਕ ਹੈ ਜੀ। ਬਿਲਕੁਲ, ਕਿ ਕਿਸੇ ਦੇ ਉੱਪਰ ਬੋਝ ਨਾ ਇਹਨਾਂ ਨੂੰ ਜਿਹੜਾ ਸਮਝਿਆ ਜਾਵੇ, ਹੈ ਨਾ ਜੀ?
ਹਾਂਜੀ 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 ਹਾਂਜੀ।
ਬਹੁਤ ਹੀ ਅੱਛਾ ਜਿਹੜਾ ਉਪਰਾਲਾ ਭੈਣ ਜੀ ਤੁਹਾਡੇ ਵੱਲੋਂ ਕੀਤਾ ਜਾ ਰਿਹਾ ਹੈਗਾ। ਤੇ ਹੁਣ ਅਸੀਂ ਉਹਨਾਂ ਬੱਚਿਆਂ ਦੇ ਨਾਲ, ਪਹਿਲਾਂ ਉਸ ਅਧਿਆਪਕ ਦੇ ਨਾਲ ਗੱਲਬਾਤ ਕਰਦੇ ਹਾਂ ਜਿਹੜੇ ਇਹਨਾਂ ਨੂੰ, ਜਿਨ੍ਹਾਂ ਨੇ ਪੜ੍ਹਾਉਣਾ ਇਹਨਾਂ ਨੂੰ ਸ਼ੁਰੂ ਕੀਤਾ ਹੈਗਾ। ਬੈਠੇ ਰਹੋ ਤੁਸੀਂ ਜੀ, ਬੈਠ ਜਾਓ।
ਨਹੀਂ ਨਹੀਂ, ਕੋਈ ਗੱਲ ਨਹੀਂ, ਕੋਈ
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Ludhiana Live ਤੇ।
Thank you sir, ਬਹੁਤ ਬਹੁਤ ਤੁਹਾਡਾ, ਤੁਸੀਂ ਆਏ ਸਾਡੇ ਵਿਚਕਾਰ, ਸਾਨੂੰ ਬਹੁਤ ਖੁਸ਼ੀ ਹੋਈ ਤੁਹਾਨੂੰ ਮਿਲ ਕੇ।
ਸਾਨੂੰ ਵੀ ਬਹੁਤ ਜ਼ਿਆਦਾ ਚੰਗਾ ਲੱਗ ਰਿਹਾ ਜੀ ਇੱਥੇ ਆ ਕੇ। ਪਹਿਲਾਂ ਤਾਂ ਤੁਸੀਂ ਇਹ ਦੱਸੋ ਕਿ ਤੁਸੀਂ ਇਹਨਾਂ ਨੂੰ ਜਿਹੜਾ ਪੜ੍ਹਾ ਰਹੇ ਹੈਗੇ ਹੋ, ਕੀ ਕੀ ਸਬਜੈਕਟ ਪੜ੍ਹਾ ਰਹੇ ਹੈਗੇ ਔਰ ਕਿਹੜੀ ਕਲਾਸ ਤੋਂ ਕਿਹੜੀ ਕਲਾਸ ਤੱਕ ਪੜ੍ਹਾ ਰਹੇ ਹੋ?
ਸਰ, ਮੈਂ ਐਕਚੁਅਲੀ ਪਲੱਸ ਫਸਟ ਤੋਂ ਪਲੱਸ 2 ਤੱਕ ਬੱਚਿਆਂ ਨੂੰ ਟੀਚ ਕਰ ਰਹੀ ਹਾਂ।
ਅੱਛਾ,
ਅਤੇ ਮੈਂ ਇੱਕ ਮਤਲਬ ਕਿ ਇੰਗਲਿਸ਼, ਹਿੰਦੀ, ਪੰਜਾਬੀ, ਬਾਕੀ ਮੇਰੇ ਨਾਲ ਇੱਕ ਟੀਚਰ ਹੋਰ ਵੀ ਮੇਰੇ ਨਾਲ ਕੋਆਪਰੇਟ ਕਰਦੇ ਨੇ। ਅਸੀਂ ਮਿਲ ਕੇ ਦੋਨੋਂ ਅਸੀਂ ਸਕੂਲ ਦੇ ਵਿੱਚ ਪੜ੍ਹਾ ਰਹੇ ਹਾਂ ਸਾਰਾ ਕੁਛ, ਕੰਪਿਊਟਰ ਵੀ ਸਿਖਾ ਰਹੇ ਹਾਂ।
ਠੀਕ ਹੈ।
ਹਾਂਜੀ।
ਅਕਸਰ ਕਿਹਾ ਜਾਂਦਾ ਕਿ ਅਗਰ ਕੁਦਰਤ ਕਿਸੇ ਨੂੰ ਕੁਝ ਘੱਟ ਦਿੰਦੀ ਹੈ ਤਾਂ ਉਸ ਦੇ ਬਦਲੇ ਉਹਨੂੰ ਕੁਝ ਵੱਧ ਵੀ ਦੇ ਦਿੰਦੀ ਹੈ, ਤੇ ਉਹ ਗੱਲ ਜਿਹੜੀ ਵਾਕਈ ਸੱਚ ਹੈ ਜੀ, ਉਹ ਇਹਨਾਂ ਤੇ ਲਾਗੂ ਹੁੰਦੀ ਹੈ?
ਹਾਂਜੀ, ਬਿਲਕੁਲ ਦਿੰਦੀ ਹੈ ਸਰ। ਹਾਂ, ਬਿਲਕੁਲ ਬਿਲਕੁਲ ਸਰ, ਬਿਲਕੁਲ 100%, ਕਿਉਂਕਿ ਸਰ ਮੈਂ ਖੁਦ ਐਜ਼ ਪ੍ਰਿੰਸੀਪਲ ਗੌਰਮੈਂਟ ਸਕੂਲ 'ਚ ਰਿਟਾਇਰ ਹਾਂ।
ਠੀਕ ਹੈ,
ਮਤਲਬ ਕਿ ਮੇਰੇ ਕਹਿਣ ਦਾ ਇਹ ਮਤਲਬ ਨਹੀਂ ਕਿ ਮੇਰੇ ਕਹਿਣ ਦਾ ਜੇ ਬਲਾਈਂਡ ਬੰਦੇ ਕਿਸੇ ਸਫੀਅਰ ਤੋਂ ਵੀ ਘੱਟ ਨਹੀਂ ਹੈਗੇ, ਕਿਉਂਕਿ ਉਹ ਦੇਖੋ ਐਡਵੋਕੇਟ ਵੀ ਬਲਾਈਂਡ ਨੇ, ਈਵਨ ਜੱਜਿਸ ਵੀ ਬਲਾਈਂਡ ਹੈਗੇ ਨੇ, ਹੈਡਮਿਸਟਰ, ਪ੍ਰਿੰਸੀਪਲਸ, DPI ਤੱਕ ਬਲਾਈਂਡ ਬੱਚੇ ਨੇ।
ਠੀਕ ਹੈ, ਠੀਕ ਹੈ, ਠੀਕ ਹੈ,
ਅਗਰ ਆਪਾਂ ਕਹੀਏ ਕਿ ਬਲਾਈਂਡ ਕਿਸੇ ਵੀ ਚੀਜ਼ ਵਿੱਚ ਪਿੱਛੇ ਨਹੀਂ, ਬਿਲਕੁਲ ਵੀ ਨਹੀਂ।
ਠੀਕ ਹੈ। ਤੇ ਇਹ ਬੱਚਿਆਂ ਨੇ ਜਿਹੜਾ ਵੋਟਾਂ ਨੂੰ ਲੈ ਕੇ ਗੀਤ ਤਿਆਰ ਕੀਤਾ ਹੈਗਾ, ਤਾਂ ਉਹ ਗੀਤ ਲਿਖਿਆ ਕਿਹਨੇ ਆ ਔਰ ਉਹਨੂੰ ਤਰਜ਼ ਕਿਹਨੇ ਬਣਾਈ, ਮਿਊਜ਼ਿਕ ਕਿਹਨੇ ਦਿਆ, ਸੰਗੀਤ?
ਹਾਂਜੀ ਹਾਂਜੀ। ਆਪਣੇ ਕੋਲ ਬੇਟਾ ਹੈ ਸਾਹਿਲ, ਇਹਨਾਂ ਨੇ ਬਣਾਈ, ਇਹਨਾਂ ਨੇ।
ਅੱਛਾ ਜੀ, ਅੱਛਾ, ਆ ਰਹੇ ਜੀ, ਮੈਂ ਆ ਰਿਹਾ ਉੱਥੇ, ਕੋਈ ਗੱਲ ਨਹੀਂ ਜੀ, ਬੈਠੋ ਤੁਸੀਂ, ਤੁਸੀਂ ਵੀ ਬੈਠ ਜਾਓ ਜੀ, ਧੰਨਵਾਦ ਤੁਹਾਡਾ।
Thank you sir.
ਤਾਂ ਤੁਸੀਂ ਦੇਖ ਸਕਦੇ ਹੋ ਇਹ ਜਿਹੜੇ ਬੱਚੇ ਨੇ, ਮੈਂ ਪਹਿਲਾਂ ਚਾਹਾਂਗਾ ਕਿ ਤੁਹਾਨੂੰ ਉਹ ਗੀਤ ਸੁਣਾ ਦਈਏ ਜਿਹੜਾ ਗੀਤ ਇਹਨਾਂ ਬੱਚਿਆਂ ਨੇ ਤਿਆਰ ਕੀਤਾ ਹੈਗਾ। ਤੁਸੀਂ ਸੁਣਾਓ ਜੀ ਵੋਟਾਂ ਵਾਲਾ ਜਿਹੜਾ ਗੀਤ ਤਿਆਰ ਕੀਤਾ ਹੈਗਾ।
मेरे देश युवाओं, मतदान दिवस मनाओ, तुम सब मिलकर मत देकर अपनी सरकार बनाओ। मेरे देश के युवाओं, मतदान दिवस मनाओ, तुम सब मिलकर मत देकर अपनी सरकार बनाओ। हो।
इस भारत पर वीरों ने अपने थे प्राण लुटाए, अपने प्राणों को देकर हमें सारे हक ये दिलाए। हम मिलकर कसम उठाए, भारत की शान बढ़ाओ, तुम सब मिलकर मत देकर अपनी सरकार बनाओ। मेरे देश के युवाओं, मतदान दिवस मनाओ, तुम सब मिलकर मत देकर अपनी सरकार बनाओ। तुम सब मिलकर मत देकर अपनी सरकार बनाओ। तुम सब मिलकर मत देकर अपनी सरकार बनाओ।
ਬਹੁਤ ਖੂਬ, ਬਹੁਤ ਖੂਬ, ਬਹੁਤ ਖੂਬ। ਅੱਛਾ ਜੀ, ਅਸੀਂ ਵਾਰੀ-ਵਾਰੀ ਸਾਰਿਆਂ ਦੇ ਨਾਮ ਜਾਣਨੇ ਚਾਹਾਂਗੇ। ਸਭ ਤੋਂ ਪਹਿਲਾਂ ਕੀ ਨਾਮ ਤੁਹਾਡਾ?
मेरा नाम सुजीत कुमार चौधरी है सर।
ਚੌਧਰੀ ਜੀ, ਤੁਸੀਂ ਕਦੋਂ ਤੋਂ ਹਾਰਮੋਨੀਅਮ ਜਿਹੜਾ ਇਹ ਵਜਾ ਰਹੇ ਹੈਗੇ ਹੋ?
ये सर मैंने कई जगह से सीखा, कुछ बनारस में रह कर के सीखा, इलाहाबाद, उसके बाद पटना बिहार से हूँ तो वहाँ से भी सीखा हमने। हमारे गुरुजी हैं श्री दुखन प्रसाद जी। और बहुत अच्छे टीचर हैं, बहुत सुलझे हुए टीचर हैं, रिटायर्ड हो चुके हैं गर्ल्स हाई स्कूल से। आज वो स्कूल इंटर तक है, लड़कियों का स्कूल है। तो मेरे गुरुजी टोटली ब्लाइंड हैं, उन्होंने मुझे संगीत की तालीम दी, संगीत की शिक्षा दी।
ठीक है। सुजीत जी, आप हारमोनियम तो अच्छा बजाते ही हैं और गाते भी बहुत सुरीला हैं आप।
कृपा है सर, आशीर्वाद है सर।
ਠੀਕ ਹੈ। ਹਾਂਜੀ ਗੁੜੀਆ, ਕੀ ਨਾਮ ਤੁਹਾਡਾ?
ਸਾਕਸ਼ੀ।
ਸਾਕਸ਼ੀ, ਬੇਟਾ ਤੁਸੀਂ ਵੀ ਬਹੁਤ ਸੋਹਣਾ ਜਿਹੜਾ ਗੀਤ ਗਾਇਆ ਹੈਗਾ।
Thank you.
ਤਾਂ ਇਹ ਗੀਤ ਨੂੰ ਤਿਆਰ ਕਰਨ ਦੇ ਵਿੱਚ ਕਿੰਨਾ ਸਮਾਂ ਲੱਗਿਆ?
ਇੱਕ ਦਿਨ।
ਇੱਕ ਦਿਨ ਦੇ ਵਿੱਚ ਹੀ ਤਿਆਰ ਕਰ ਲਿਆ?
ਹਾਂਜੀ।
ਠੀਕ ਹੈ। ਹਾਂਜੀ, ਤੁਸੀਂ ਤਬਲਾ ਬਹੁਤ ਸੋਹਣਾ ਵਜਾਇਆ ਜੀ, ਕੀ ਨਾਮ ਤੁਹਾਡਾ?
ਮੈਂ ਗੌਤਮ ਕੁਮਾਰ ਜੀ।
ਕੁਝ ਲੋਕਾਂ ਨੂੰ ਮੈਸੇਜ ਦੇਣਾ ਚਾਹੁੰਦੇ ਹੋ ਕੋਈ?
ਮੈਸੇਜ ਇਹੀ ਹੈ, ਵੋਟ।
ਜਿਹੜੇ ਆਪਣੇ ਵੋਟ ਦਾ ਅਧਿਕਾਰ ਹੈ, ਉਹਨੂੰ ਵਰਤੋ। ਠੀਕ ਹੈ।
ਹਾਂਜੀ।
ਠੀਕ ਹੈ, ਠੀਕ ਹੈ, ਠੀਕ ਹੈ, ਬਹੁਤ ਅੱਛੀ ਗੱਲ ਹੈ। ਤਾਂ ਢੋਲਕੀ ਵੀ ਬਹੁਤ ਸੋਹਣੀ ਵਜਾਈ ਹੈ। ਇੱਧਰ ਕੀ ਨਾਮ ਤੁਹਾਡਾ?
ਬਸੰਤ ਸਰ, ਬਸੰਤ ਕੁਮਾਰ।
ਅੱਛਾ, ਅੱਛਾ। ਬਸੰਤ ਜੀ, ਕੋਈ ਮੈਸੇਜ ਦੇਣਾ ਚਾਹੁੰਦੇ ਹੋ ਲੋਕਾਂ ਨੂੰ?
ਸਰ, ਆਪਣੇ ਮਤ ਦਾ ਮਤਲਬ ਸਹੀ ਉਪਯੋਗ ਕਰੋ ਤੇ ਵੱਧ ਤੋਂ ਵੱਧ ਮਤਦਾਨ ਕਰੋ।
ਠੀਕ ਹੈ, ਸਾਰੇ ਜ਼ਰੂਰੀ ਕੰਮ ਛੱਡ ਕੇ ਜਿਹੜਾ ਵੋਟ ਜ਼ਰੂਰ ਪਾਓ। ਠੀਕ ਹੈ। ਤੁਹਾਡਾ ਕੀ ਨਾਮ ਹੈ ਜੀ?
ਮੇਰਾ ਨਾਮ ਸਾਹਿਲ ਸ਼ਰਮਾ।
ਸਾਹਿਲ ਜੀ, ਤੁਸੀਂ ਵੀ ਕੀਬੋਰਡ ਬਹੁਤ ਅੱਛਾ ਵਜਾ ਰਹੇ ਸੀ ਔਰ ਤੁਹਾਡੀ ਆਵਾਜ਼ ਵੀ ਬਹੁਤ ਸੁਰੀਲੀ ਹੈ।
Thank you ਜੀ, thank you very much.
ਅੱਛਾ, ਇਹ ਜਿਹੜਾ ਗੀਤ ਤੁਸੀਂ ਗਾਇਆ ਹੈਗਾ, ਇਹ ਕਿਹਨਾਂ ਵੱਲੋਂ ਲਿਖਿਆ ਗਿਆ?
ਇਹ ਮੈਂ ਹੀ ਲਿਖਿਆ ਜੀ।
ਅੱਛਾ।
ਹਾਂਜੀ, ਮੈਂ ਜਿਹੜੇ ਦੋਨੋਂ ਗਾਣੇ ਆ, ਇੱਕ ਦੀ ਤਾਂ ਕੰਪੋਜੀਸ਼ਨ ਵੀ ਮੇਰੀ ਆ।
ਅੱਛਾ।
ਜਿਹੜਾ ਪੰਜਾਬੀ Song ਗੁੜੀਆ ਨੇ ਗਾਇਆ।
ਠੀਕ ਹੈ।
ਔਰ ਇਹ ਜਿਹੜੀ ਕੰਪੋਜੀਸ਼ਨ ਆ ਮੇਰੀ ਸੀਗੀ। ਔਰ Thank you, thank you.
ਬਹੁਤ ਸੋਹਣੀ ਹੈ, ਬਹੁਤ ਸੋਹਣੀ ਹੈ। ਠੀਕ ਹੈ।
ਅਸੀਂ ਆਪਣਾ ਗਾਣੇ ਦੇ ਵਿੱਚ ਤਾਂ ਮੈਸੇਜ ਦੇ ਹੀ ਦਿੱਤਾ ਹੈ ਕਿ ਵੋਟਾਂ ਸਾਰੇ ਪਾਉਣ ਜਾਓ।
ਬਿਲਕੁਲ ਜੀ, ਬਿਲਕੁਲ।
ਤੇ ਆਪਣੇ ਵੋਟ ਦਾ ਸਹੀ ਇਸਤੇਮਾਲ ਕਰੋ।
ਠੀਕ ਹੈ।
ਔਰ ਤੁਹਾਡਾ ਬਹੁਤ ਬਹੁਤ ਸ਼ੁਕਰੀਆ।
ਹਾਂਜੀ, ਹਾਂਜੀ। ਨਹੀਂ, ਨਹੀਂ, ਕੋਈ ਗੱਲ ਨਹੀਂ, ਸ਼ੁਕਰੀਆ ਤੁਹਾਡਾ। ਔਰ ਤੁਸੀਂ ਜਿਹੜਾ ਜ਼ਰੂਰ ਐਫਰਟ ਕੀਤਾ, ਇੱਕ ਲੋਕਾਂ ਨੂੰ ਸੁਨੇਹਾ ਦਿੱਤਾ ਕਿ ਆਪਣੇ ਵੋਟ ਦਾ ਜਿਹੜਾ ਸਹੀ ਇਸਤੇਮਾਲ ਕਰੋ। ਇਹ ਅਧਿਕਾਰ ਜਿਹੜਾ ਤੁਹਾਨੂੰ ਦਿੱਤਾ ਗਿਆ ਭਾਰਤ ਦੇ ਸੰਵਿਧਾਨ ਦੇ ਮੁਤਾਬਕ, ਇਸ ਨੂੰ ਜਿਹੜਾ ਜ਼ਰੂਰ ਵਰਤਣਾ ਚਾਹੀਦਾ। ਸਾਰੇ ਜ਼ਰੂਰੀ ਕੰਮ ਛੱਡ ਕੇ ਜਿਹੜਾ ਵੋਟ ਜ਼ਰੂਰ ਜਿਹੜੀ ਕਰਨੀ ਚਾਹੀਦੀ, ਪਾਣੀ ਚਾਹੀਦੀ ਹੈ। ਇਸੇ ਸੰਦੇਸ਼ ਨੂੰ ਹੀ ਲੈ ਕੇ ਜਿਹੜਾ ਗੀਤ ਇਹਨਾਂ ਬੱਚਿਆਂ ਵੱਲੋਂ ਤਿਆਰ ਕੀਤਾ ਗਿਆ ਹੈਗਾ। ਤਾਂ ਜਿਹੜੇ ਹੋਰ ਇੱਥੇ ਆਪਣੇ ਹੈਗੇ ਨੇ ਜੀ, ਹਾਂ ਜੀ, ਬੱਚੇ, ਅਸੀਂ ਚਾਹਾਂਗੇ ਕਿ ਉਹਨਾਂ ਨਾਲ ਵੀ ਰੂਬਰੂ ਕਰਵਾਈਏ ਅਸੀਂ ਆਪਣੇ ਦਰਸ਼ਕਾਂ ਨੂੰ ਕਿ ਇਹ ਬੱਚੇ ਕਿਸ ਤਰ੍ਹਾਂ ਪੜ੍ਹਾਈ ਕਰ ਰਹੇ ਨੇ। ਤੁਸੀਂ ਦੇਖ ਸਕਦੇ ਹੋ। ਹਾਂਜੀ ਸਰ, ਨਮਸਕਾਰ ਜੀ। ਅੱਛਾ, ਓਕੇ, ਓਕੇ, ਓਕੇ। ਤਾਂ ਜਿਹੜੇ ਇਹਨਾਂ ਦੇ ਟੀਚਰ ਨੇ, ਉਹ ਵੀ ਕਹਿ ਰਹੇ ਨੇ ਕਿ ਮੈਂ ਜਿਹੜਾ ਸੁਣ ਔਰ ਬੋਲ ਨਹੀਂ ਸਕਦਾ, ਪਰੰਤੂ ਇਹ ਬੱਚੇ ਦੇਖ ਜ਼ਰੂਰ ਸਕਦੇ ਨੇ ਔਰ ਤੁਸੀਂ ਦੇਖ ਸਕਦੇ ਹੋ ਕਿ ਕਿੰਨੀ ਸੋਹਣੀ ਰਾਈਟਿੰਗ ਦੇ ਵਿੱਚ ਇਹਨਾਂ ਵੱਲੋਂ ਪੜ੍ਹਾਇਆ ਜਾ ਰਿਹਾ ਹੈਗਾ ਬੱਚਿਆਂ ਨੂੰ। ਤਾਂ ਕਿੰਨੇ ਬੱਚੇ ਆ ਜੀ ਜਿਹੜੇ ਇੱਥੇ ਪੜ੍ਹ ਰਹੇ ਹੈਗੇ ਇਸ ਟਾਈਮ?
ਪੜ੍ਹਨ ਵਾਲੇ ਤਕਰੀਬਨ 30-40 ਮੈਂਬਰ ਹੈਗੇ ਆ।
30-40 ਮੈਂਬਰ ਹੈਗੇ ਨੇ, ਠੀਕ ਹੈ। ਔਰ ਕਿਹੜੀ ਕਲਾਸ ਤੋਂ ਕਿਹੜੀ ਕਲਾਸ ਤੱਕ ਜਿਹੜਾ ਇੱਥੇ?
ਜਿਹੜੇ ਬਲਾਈਂਡ ਆ, ਉਹ ਤਾਂ ਪਲੱਸ 2 ਤੱਕ ਵੀ ਹੈਗੇ ਆ।
ਠੀਕ ਹੈ।
ਔਰ ਜਿਹੜੇ ਡੈਫ ਐਂਡ ਡੰਬ ਨੇ, ਇਹ ਹਾਲੇ 8th ਤੱਕ ਨੇ, ਇਹ ਛੋਟੇ ਬੱਚੇ ਆ।
ਠੀਕ ਹੈ। ਇਹਨਾਂ ਦੀਆਂ ਕੋਈ ਬੁੱਕਸ ਵੀ ਐਕਸਟਰਾ ਹੁੰਦੀਆਂ ਨੇ ਜਾਂ ਆਮ ਬੱਚਿਆਂ ਵਰਗੀਆਂ ਹੀ ਨੇ?
ਬੁੱਕਸ ਤਾਂ ਆਮ ਹੀ ਹੁੰਦੀ ਆ, ਪਰ ਇਹ ਦੇਖੋ, ਸਾਈਨ ਲੈਂਗੁਏਜ ਨਾਲ ਇਹ ਪੜ੍ਹਦੇ, ਸਾਈਨ ਲੈਂਗੁਏਜ ਨਾਲ।
ਜੀ, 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 ਜੀ।
ਹਾਂਜੀ।
ਅਸੀਂ ਚਾਹੁੰਦੇ ਹਾਂ ਕਿ ਕੁਝ ਸਾਨੂੰ ਦਿਖਾਇਆ ਜਾਵੇ ਕਿਸ ਤਰ੍ਹਾਂ।
ਹਾਂ, ਤਾਂ ਉਧਰ, ਹਾਂਜੀ, ਹਾਂਜੀ, ਤਾਂ ਇਹ ਕਿਸ ਤਰ੍ਹਾਂ ਗੱਲਬਾਤ ਜਿਹੜਾ ਕਰਦੇ ਨੇ ਬੱਚੇ ਔਰ ਕਿਸ ਤਰ੍ਹਾਂ ਇਹ ਸਮਝ ਲੈਂਦੇ ਨੇ। A, okay, B, C, D, E, F, G, H, I, J, K, L, M, N, O, P, Q, R, S, T, U, V, W, X, Y, Z। ਕਿਆ ਬਾਤ ਹੈ! ਤਾਂ ਤੁਸੀਂ ਦੇਖਿਆ ਕਿ ਕਿਸ ਤਰ੍ਹਾਂ ਇਹ ਸਾਈਨ ਲੈਂਗੁਏਜ ਦੇ ਨਾਲ ਬੱਚਿਆਂ ਨੂੰ ਜਿਹੜੀ ਇੱਥੇ ਪੜ੍ਹਾਈ ਕਰਾਈ ਜਾਂਦੀ ਹੈਗੀ ਹੈ। Once upon a time, there was a king. He had three sons. The king was very old. Okay, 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 ਠੀਕ ਹੈ, ਬਹੁਤ ਅੱਛਾ, ਬਹੁਤ ਅੱਛੇ ਜੀ, ਬਹੁਤ ਅੱਛੇ। ਤਾਂ ਅਸੀਂ ਹੋਰ ਬੱਚੇ ਨਾਲ ਵੀ ਇੰਟਰੋਡਿਊਸ ਕਰਵਾਉਂਦੇ ਹਾਂ ਤੁਹਾਨੂੰ ਜਿਹੜੇ My English companion. I was 14 when I learned the value of money. I wanted to get myself a new computer, although there was nothing wrong. ਬਹੁਤ ਅੱਛਾ, ਬਹੁਤ ਅੱਛੇ, ਬਹੁਤ ਅੱਛੇ। ਤਾਂ ਤੁਸੀਂ ਦੇਖ ਸਕਦੇ ਹੋ ਕਿ ਇੰਗਲਿਸ਼ ਦੇ ਵਿੱਚ ਬੱਚੇ ਕਿੰਨੇ ਹੀ ਜ਼ਿਆਦਾ ਮਤਲਬ ਕਿ ਇੰਟੈਲੀਜੈਂਟ ਨੇ। ਰੇਨਬੋ ਇੰਗਲਿਸ਼ ਕਲਾਸ 5, ਠੀਕ ਹੈ ਜੀ। Once there was a shoemaker. He became so poor that he had nothing left to run his family.
ਬਹੁਤ ਅੱਛੇ ਬੇਟਾ, ਬਹੁਤ ਅੱਛੇ। ਤਾਂ ਸਾਰੇ ਬੱਚੇ ਤੁਸੀਂ ਦੇਖ ਸਕਦੇ ਹੋ ਕਿ ਸਾਈਨ ਦੇ ਨਾਲ ਜਿਹੜਾ ਪੜ੍ਹਦੇ ਹੈਗੇ ਨੇ। Thank you so much sir, ਬਹੁਤ ਅੱਛਾ, ਬਹੁਤ ਅੱਛਾ ਤੁਸੀਂ ਜਿਹੜਾ ਪੜ੍ਹਾ ਰਹੇ ਹੋ ਨਾ ਬੱਚਿਆਂ ਨੂੰ। ਤਾਂ ਇਹ ਉਹ ਵਿਕਲਾਂਗ ਬੱਚੇ ਨੇ ਜਿਨ੍ਹਾਂ ਦੀ ਸੇਵਾ ਇਹ ਭੈਣ ਜੀ ਹੋਣਾਂ ਵੱਲੋਂ ਜਿਹੜੀ ਕੀਤੀ ਜਾ ਰਹੀ ਹੈ। ਏਕ ਜੋਤ ਵਿਕਲਾਂਗ ਸੇਵਾ ਕੇਂਦਰ ਜੋ ਵੈਸਟਰਨ ਮਾਲ ਦੀ ਬੈਕ ਸਾਈਡ ਦੇ ਉੱਪਰ ਹੈ। ਜੀ, ਮੈਂ ਚਾਹੁੰਦਾ ਕਿ ਜਿਹੜੇ ਲੋਕ ਸਾਨੂੰ ਦੇਖ ਰਹੇ ਨੇ, ਅਗਰ ਕੋਈ ਇਹਨਾਂ ਦੀ ਮਦਦ ਕਰਨ ਦੇ ਲਈ ਅੱਗੇ ਆਉਣਾ ਚਾਹੁੰਦੇ ਆ ਤਾਂ ਤੁਸੀਂ ਉਹਨਾਂ ਨੂੰ ਆਪਣੇ ਕੰਟੈਕਟ ਡਿਟੇਲ ਜਿਹੜੀ ਜ਼ਰੂਰ ਦਿਓ।
ਜੋ ਵੀ ਇਹਨਾਂ ਬੱਚਿਆਂ ਨੂੰ ਦੇਖ ਰਹੇ ਹੈ, ਸਭ ਤੋਂ ਪਹਿਲਾਂ ਮੇਰੀ ਬੇਨਤੀ ਜ਼ਰੂਰ ਹੈ ਕਿ ਕਿਸੇ ਵੀ ਟਾਈਮ ਸਮਾਂ ਨਿਕਾਲ ਕੇ ਇਹਨਾਂ ਨੂੰ ਦੇਖਣ ਜ਼ਰੂਰ ਆਓ। ਤੁਸੀਂ ਵੀ ਮਿਲੋ ਇਹਨਾਂ ਨੂੰ ਆ ਕੇ ਇੱਕ ਵਾਰੀ, ਤੇ ਫਿਰ ਜੇ ਤੁਹਾਡੇ ਮਨ 'ਚ ਪਰਮਾਤਮਾ ਇਹਨਾਂ ਬੱਚਿਆਂ ਲਈ ਕੋਈ ਰਹਿਮ ਪਾਵੇ ਤੇ ਜੇ ਤੁਹਾਡੀ ਕਿਸੇ ਕਿਸਮ ਦੀ ਵੀ ਸ਼ਰਧਾ ਹੋਵੇ ਤਾਂ ਤੁਸੀਂ ਇਸ ਨੰਬਰ ਤੇ ਕੰਟੈਕਟ ਕਰ ਸਕਦੇ ਹੋ। ਇਹ ਲਿਖੇ ਵੀ ਹੋਏ ਆ ਸਾਹਮਣੇ ਔਰ ਮੈਂ ਬੋਲ ਕੇ ਵੀ ਦੱਸ ਦਿੰਦੀ ਹਾਂ ਕਿ 9872354300, ਇਹ ਤਾਂ ਕੰਟੈਕਟ ਨੰਬਰ ਹੈ। ਤੇ ਦੂਸਰਾ ਜਿਹੜਾ ਐਡਰੈਸ ਹੈ ਉਹ ਇਹ ਹੈ ਕਿ HJ 606, back side western ਮਾਲ ਔਰ ਹਯਾਤ ਦੇ ਵੀ ਨਾਲ ਹੀ ਬੈਕ ਤੇ ਹੈ ਤੇ ਇਹ ਨੇੜੇ BRS ਨਗਰ, ਹਾਊਸਿੰਗ ਬੋਰਡ ਕਲੋਨੀ, ਰਾਜਗੁਰੂ ਨਗਰ ਦੇ ਵੀ ਨਜ਼ਦੀਕ ਹੈ। ਤੇ ਜੋ ਤੁਹਾਡੀ ਸ਼ਰਧਾ ਹੋਵੇ ਤੁਸੀਂ, ਇਹ ਸਾਡਾ ਇਹ ਬੱਚਿਆਂ ਦਾ ਬੈਂਕ ਅਕਾਊਂਟ ਵੀ ਹੈ, ਏਕ ਜੋਤ ਵਿਕਲਾਂਗ ਬੱਚੋਂ ਕਾ ਸਕੂਲ, ਇਸੇ ਨਾਮ ਤੇ ਬੈਂਕ ਅਕਾਊਂਟ ਹੈ। ਤੁਸੀਂ ਜੇ ਸ਼ਰਧਾ ਹੋਵੇ ਇਹਨਾਂ ਬੱਚਿਆਂ ਦੀ ਸੇਵਾ ਵਾਸਤੇ ਤਾਂ ਜ਼ਰੂਰ ਜੋ ਵੀ ਤੁਹਾਡੀ ਸ਼ਰਧਾ ਹੈ ਇਹਨਾਂ ਦੀ ਸੇਵਾ ਕਰ ਸਕਦੇ ਹੋ। ਜਿਵੇਂ ਕਿ ਤੁਸੀਂ ਆਹ ਬੱਚਾ ਦੇਖ ਰਹੇ ਹੋ, ਇਹਦੀ ਉਮਰ ਤਕਰੀਬਨ 23-24 ਸਾਲ ਹੈ।
ਅੱਛਾ ਜੀ।
ਦੇਖੋ ਬਸ ਇਹ ਨਾ ਮਤਲਬ ਕਿ ਇਹਨੂੰ ਆਪ ਹੀ ਖਿਲਾਣਾ ਪੈਂਦਾ ਹੈ। ਜੇ ਇੱਕ ਇੱਕ ਬੂੰਦ ਪਾਣੀ ਪਿਲਾਣਾ ਤਾਂ ਆਪ ਪਿਲਾਣਾ।
ਇਹ ਬੋਲ ਕੇ ਨਹੀਂ ਕੁਝ ਵੀ ਦੱਸਦੇ ਹੈਗੇ।
ਜੇ ਪਿਆਸਾ ਪਿਆ ਤਾਂ ਪਿਆ, ਜੇ ਭੁੱਖਾ ਤਾਂ ਭੁੱਖਾ, ਜੇ ਖਾਣਾ ਖਿਲਾਤਾ ਤਾਂ ਖਿਲਾਤਾ। ਤੇ ਇਸ ਤਰ੍ਹਾਂ ਦੇ ਇਹਨਾਂ ਦੇ ਵਿਚਾਰਿਆਂ ਦੀ ਬੜੀ, ਹੁਣ ਇਹ ਜਿਹੜੀ ਇਹ ਲੜਕੀ ਹੈ ਦੇਖੋ, ਇਹ ਵੀ ਤਕਰੀਬਨ 8-9 ਸਾਲ ਦੀ ਹੈ। ਉਹ ਜਿਹੜੀ ਪਈ ਇਹ ਲੜਕੀ ਜਿਹੜੀ ਹੈ, ਇਹ ਵੀ 7-8 ਸਾਲ ਦੀ ਹੈ।
ਬਿਲਕੁਲ ਜੀ, ਗਰਮੀ ਬਹੁਤ ਪੈ ਰਹੀ ਹੈਗੀ ਹੈ ਔਰ ਇਹਨਾਂ ਤੁਸੀਂ ਦੇਖ ਲਓ ਕਿ ਕੂਲਰ ਸਾਰੇ ਲਗਾਏ ਗਏ ਹੈ ਔਰ ਇੱਥੇ ਜਿਹੜੀ ਹੈ ਠੰਡਕ ਪੂਰੀ ਕੀਤੀ ਗਈ ਹੈ ਇਹਨਾਂ ਵਾਸਤੇ।
ਇਹ ਬੱਚਾ ਜਿਹੜਾ ਇਹ ਵੀ 32-33 ਸਾਲ ਦਾ ਹੈ।
ਠੀਕ ਹੈ ਜੀ।
ਇੱਕ ਸਾਡੀ ਛੋਟੀ ਜਿਹੀ ਕੁੜੀ 30-32 ਸਾਲ ਦੀ ਹੈ, ਉਹ ਵੀ ਇਦਾਂ ਹੀ ਬੈੱਡ ਤੇ ਪਈ ਹੈ, ਬਸ ਇਸ ਕੁ ਉਮਰ ਲੱਗਦੀ ਹੈ। ਮਤਲਬ ਡਿਵੈਲਪ ਹੀ ਨਹੀਂ ਹੋਇਆ, ਨਾ ਮਾਈਂਡ ਡਿਵੈਲਪ ਹੋ ਸਕਿਆ, ਨਾ ਇਹਨਾਂ ਦਾ ਬਾਡੀ ਡਿਵੈਲਪ ਹੋ ਸਕੀ, ਬਸ ਜਿਵੇਂ ਜਨਮੇ ਉਵੇਂ ਦੇ ਉਵੇਂ ਹੀ ਬੈੱਡ ਤੇ ਪਏ ਆ।
ਇਹ ਜਿਹੜਾ ਜੀ ਤੁਹਾਨੂੰ ਜਿਹੜੀ ਮੈਡੀਕਲ ਦੀ ਸਹੂਲਤ ਇਹਨਾਂ ਬੱਚਿਆਂ ਨੂੰ ਪ੍ਰੋਵਾਈਡ ਕਰਵਾਈ ਜਾਂਦੀ ਹੈਗੀ?
ਮੈਡੀਕਲ ਦੀ ਅਸੀਂ ਇਹਨਾਂ ਨੂੰ ਬਹੁਤ ਵਾਰੀ ਡਾਕਟਰਸ ਨੂੰ ਬੁਲਾ ਕੇ ਚੈੱਕ ਕਰਾ ਕੇ ਦਿਖਾਇਆ। ਉਹ ਕਹਿੰਦੇ ਵੀ ਇਹਨਾਂ ਨੂੰ ਜੋ ਜਮਾਂਦਰੂ ਪ੍ਰੋਬਲਮ ਹੈ ਜਨਮ ਸਮੇਂ ਦੀ, ਇਹ ਅਸੀਂ ਠੀਕ ਨਹੀਂ ਕਰ ਸਕਦੇ ਹੈਗੇ। ਤੇ ਜਿਵੇਂ ਇਹਨਾਂ ਨੂੰ ਕੋਈ ਬੁਖਾਰ ਹੈ, ਖਾਂਸੀ ਹੈ, ਕੋਈ ਗਲਾ ਖਰਾਬ ਹੈ, ਇਦਾਂ ਦੀ ਕੋਈ ਜਿਹੜੀ ਟੈਂਪਰੇਰੀ ਮਤਲਬ ਸੀਜ਼ਨਲ ਕੋਈ ਇਹਨਾਂ ਨੂੰ ਡਿਜ਼ੀਜ਼ ਹੈ, ਪ੍ਰੋਬਲਮ ਹੈ, ਉਹ ਅਸੀਂ ਠੀਕ ਕਰ ਸਕਦੇ ਹਾਂ। ਪਰ ਜੋ ਕੁਦਰਤ ਨੇ ਇਹਨਾਂ ਨੂੰ ਇਸ ਤਰ੍ਹਾਂ ਦੀ ਜ਼ਿੰਦਗੀ ਦਿੱਤੀ ਹੈ, ਉਹਨੂੰ ਅਸੀਂ ਨਾਰਮਲ ਨਹੀਂ ਬਣਾ ਸਕਦੇ ਹੈਗੇ।
ਠੀਕ ਹੈ।
ਹਾਂਜੀ।
ਠੀਕ ਹੈ। ਤਾਂ ਜੀ ਇਸ ਵੀਡੀਓ ਨੂੰ ਜ਼ਰੂਰ ਲਾਈਕ ਸ਼ੇਅਰ ਕਰਿਓ ਔਰ ਆਪਣੇ ਕਮੈਂਟ ਜਿਹੜੇ ਆ ਤੁਸੀਂ ਆਪਣੀ ਰਾਏ ਦੇਣੀ ਨਾ ਭੁੱਲਿਓ ਕਮੈਂਟ ਸੈਕਸ਼ਨ ਦੇ ਵਿੱਚ, ਔਰ ਇਸ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਓ ਤਾਂ ਜੋ ਤੁਹਾਡੇ ਇੱਕ ਸ਼ੇਅਰ ਦੇ ਨਾਲ ਕੋਈ ਵੀ ਮਦਦ ਕਰਨ ਵਾਲਾ ਅਗਰ ਇੱਥੇ ਤੱਕ ਪਹੁੰਚਦਾ ਹੈਗਾ ਤਾਂ ਇਹ ਜਿਹੜੀ ਹੈ ਇੰਟਰਵਿਊ ਜਿਹੜੀ ਹੈ ਸਫਲ ਹੋ ਜਾਏਗੀ। ਔਰ ਆਸ ਕਰਦਾ ਕਿ ਤੁਹਾਨੂੰ ਇਹ ਜਿਹੜੀ ਇੰਟਰਵਿਊ ਜ਼ਰੂਰ ਚੰਗੀ ਲੱਗੀ ਹੋਏਗੀ। ਨਵੇਂ ਅਪਡੇਟ ਨਾਲ ਫੇਰ ਦੁਬਾਰਾ ਤੁਹਾਡੇ ਸਾਹਮਣੇ ਰੂਬਰੂ ਹੋਵਾਂਗਾ। ਕੈਮਰਾ ਪਰਸਨ ਹਨੀ ਨਾਲ ਹਰਵਿੰਦਰ ਸਿੰਘ ਢਿੱਲੋਂ, Ludhiana live.